ਪਹਿਲਾਂ?
ਮੈਨੂੰ ਇੱਥੇ ਆ ਕੇ ਵੀਰ ਜੀ ਬਹੁਤ ਵਧੀਆ ਲੱਗਾ, ਫਰਕ ਪਿਆ। ਪਹਿਲੇ ਮੈਂ ਕਾਫੀ ਜਗ੍ਹਾ ਮੈਡੀਸਨ ਖਾਧੀ ਸੀਗੀ।
ਅੱਛਾ ਜੀ।
ਮਤਲਬ ਜਦ ਤੱਕ ਖਾਣੀ ਤਬ ਤੱਕ ਹੀ ਫਰਕ ਰਹਿਣਾ। ਇੱਥੇ ਆਉਣ ਦੇ ਨਾਲ ਮੈਨੂੰ 20 ਦਿਨ ਮੈਡੀਸਨ ਖਾਧੀ ਆ ਮੈਂ ਤੇ ਅੱਜ
ਮਤਲਬ 20 ਦਿਨਾਂ 'ਚ ਤੁਹਾਨੂੰ ਫਰਕ ਪੈ ਗਿਆ?
ਹਾਂਜੀ, ਫਰਕ ਪੈ ਗਿਆ।
ਕਿੰਨੀ ਵਾਰੀ ਆਉਣ ਨਾਲ ਫਰਕ ਪੈ ਗਿਆ ਆਪਾਂ ਨੂੰ?
ਦੋ ਵਾਰੀ, ਤੀਜੀ ਵਾਰ ਆਇਆ ਹੁਣ ਮੈਂ।
ਅੱਛਾ, ਪਹਿਲਾਂ ਤੁਰ ਨਹੀਂ ਹੁੰਦਾ ਸੀਗਾ?
ਪਹਿਲਾਂ ਨਹੀਂ, ਪਹਿਲਾਂ ਏਦਾਂ ਤੁਰਦਾ ਸੀਗਾ ਮੈਂ।
ਅੱਛਾ ਜੀ, ਹੁਣ ਮੈਂ ਚੱਲ ਕੇ ਦਿਖਾ ਦਿਓ ਜੀ।
ਹੁਣ ਆਹ ਥੋੜਾ ਸਿੱਧਾ ਹੋ ਗਿਆ।
ਅੱਛਾ, ਸਿੱਧੇ ਹੋ ਗਏ, ਮਤਲਬ ਚੱਲਣ ਫਿਰਨ ਦੇ ਵਿੱਚ ਹੁਣ ਆਸਾਨੀ ਹੋ ਗਈ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਅੱਜ ਅਸੀਂ ਤੁਹਾਡੀ ਕਰਾਉਣ ਜਾ ਰਹੇ ਹਾਂ ਖਾਸ ਮੁਲਾਕਾਤ। ਕਹਿੰਦੇ ਆ ਜੀ ਪੂਰੇ ਮਾਝੇ ਦੇ ਵਿੱਚ ਇਸ ਡਾਕਟਰ ਦੇ ਚਰਚੇ ਆ। ਸੋ ਅਸੀਂ ਪਹੁੰਚੇ ਆ ਜੀ ਖਾਨ ਮਲੇਰਕੋਟਲਾ ਵਾਲੇ ਖਾਨ ਫਿਜ਼ੀਓਥੈਰੇਪੀ ਸੈਂਟਰ, ਸ਼ਹਿਰ ਹਰਗੋਬਿੰਦਪੁਰ ਸਾਹਿਬ, ਗੁਰਦਾਸਪੁਰ ਜ਼ਿਲ੍ਹਾ। ਇਹਨਾਂ ਦੀ ਇੱਕ ਖਾਸੀਅਤ ਹੈ ਜੀ, ਕਹਿੰਦੇ ਆ ਕਿ ਇੱਥੇ ਕਿਸੇ ਨੂੰ ਵੀ ਵੀਰ ਭੈਣ ਨੂੰ ਜੋੜਾਂ ਦਾ ਦਰਦ ਹੋਵੇ, ਲੱਕ ਦੁਖਦਾ ਹੋਵੇ, ਸ਼ੈਟਿਕਾ ਦੀ ਦਰਦ ਹੋਵੇ, ਸਰਵਾਈਕਲ ਹੋਵੇ, ਸਾਰੇ ਤਰ੍ਹਾਂ ਦੇ ਇੱਥੇ ਆਯੁਰਵੈਦਿਕ ਤੇ ਫਿਜ਼ੀਓਥੈਰੇਪੀ ਦੇ ਨਾਲ ਇਹਦੇ ਇਲਾਜ ਕੀਤੇ ਜਾਂਦੇ ਆ। ਬਾਕੀ ਡਾਕਟਰ ਸਾਹਿਬ ਨਾਲ ਮਿਲਦੇ ਆ, ਅੰਦਰ ਜਾ ਕੇ ਕਰਦੇ ਆ ਗੱਲਬਾਤ, ਕੀ ਕੀ ਸਹੂਲਤਾਂ ਨੇ ਇੱਥੇ।
ਐਕਸੀਡੈਂਟ ਹੋਇਆ ਸੀ।
ਅੱਛਾ ਜੀ।
ਮੇਰੇ ਤਿੰਨ ਜਗ੍ਹਾ ਸੱਟ ਲੱਗੀ ਹੋਈ ਸੀ, ਮੈਨੂੰ ਕਾਫੀ ਫਰਕ ਪਿਆ ਇੱਥੇ। ਮੈਨੂੰ ਮਹੀਨਾ ਹੋਇਆ ਨਾ ਆਂਦੇ ਇੱਥੇ।
ਅੱਛਾ, ਮਹੀਨੇ 'ਚ ਕਾਫੀ ਫਰਕ ਪੈ ਗਿਆ।
ਹਾਂਜੀ, ਪੈ ਗਿਆ ਮੈਨੂੰ ਕਾਫੀ।
ਹੋਰ ਕੀ ਪ੍ਰੋਬਲਮ ਸੀ ਜੀ?
ਬਸ ਇਹੋ ਹੀ ਸੱਟ ਲੱਗੀ ਹੋਈ ਸੀ।
ਅੱਛਾ ਜੀ, ਹੁਣ ਮਤਲਬ ਆਪਣੇ ਆਪ ਨੂੰ ਵਧੀਆ ਫੀਲ ਕਰਦੇ ਹੋ?
ਹਾਂਜੀ, ਵਧੀਆ ਫੀਲ ਹੋ ਰਿਹਾ।
ਠੀਕ ਹੈ ਜੀ।
ਮੇਰੇ ਨਾ ਮੋਢੇ ਦੇ ਵਿੱਚ ਦਰਦ ਹੁੰਦੀ ਸੀ ਤੇ ਮੈਂ ਐਕਸਰਾ ਕਰਵਾਇਆ ਤੇ ਗੈਪ ਆਇਆ ਸੀ।
ਅੱਛਾ, ਗੈਪ ਆਇਆ ਸੀ।
ਹਾਂਜੀ।
ਤੇ ਹੁਣ ਕਿੰਨੇ ਦਿਨਾਂ 'ਚ ਫਰਕ ਪੈ ਗਿਆ ਤੁਹਾਨੂੰ ਜੀ?
ਤੀਸਰੀ ਪੱਟੀ ਹੈ ਤੇ ਫਰਕ ਪਿਆ ਮੈਨੂੰ।
ਅੱਛਾ, ਤੀਜੀ ਪੱਟੀ ਤੇ ਫਰਕ ਪੈ ਗਿਆ ਤੁਹਾਨੂੰ।
ਹਾਂਜੀ।
ਕੀ ਪ੍ਰੋਬਲਮ ਸੀਗੀ ਜੀ?
ਮੋਢਾ ਜਾਮ ਹੋ ਗਿਆ ਜੀ।
ਅੱਛਾ ਜੀ।
ਤੇ ਦੋ ਤਿੰਨ ਵਾਰੀ ਮਾਲਿਸ਼ ਕਰਾਈ ਹੈ, ਠੀਕ ਹੋ ਗਿਆ ਜੀ।
ਅੱਛਾ ਜੀ, ਮਤਲਬ ਦੂਜੀ ਤੀਜੀ ਵਾਰ ਇਹ ਕੰਮ ਮਤਲਬ ਤੁਹਾਡਾ ਹੋ ਗਿਆ?
ਹਾਂਜੀ, ਕਹਿੰਦੇ ਤਿੰਨ ਚਾਰ ਵਾਰੀ ਮਤਲਬ ਦਵਾਈ ਵੀ ਦਿੱਤੀ ਉਹਨਾਂ ਨੇ।
ਅੱਛਾ ਜੀ।
ਦਵਾਈ ਦੇਣ ਕਰਕੇ ਮੋਢਾ ਥੋੜਾ ਜਿਹਾ ਮਾਲਿਸ਼ ਕਰਿਆ, ਤੁਰ ਪੂਗਾ ਜੀ।
ਠੀਕ ਹੈ ਜੀ, ਤੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ ਆਮ ਜਿਹੜੀ ਕੋਈ ਵੀਡੀਓ ਦੇਖ ਰਹੇ ਆ?
ਆਪ ਤੇ ਇਹੋ ਹੀ ਕਹਿਣਾ ਚਾਹੁੰਦਾ, ਦੁਕਾਨ ਬਹੁਤ ਵਧੀਆ ਵਾ। ਠੀਕ ਆ।
ਅੱਛਾ ਜੀ।
ਆਪਾਂ ਜੇ ਅੰਮ੍ਰਿਤਸਰ ਜਾਂਦੇ, ਜ਼ਿਆਦੇ ਪੈਸੇ ਲੱਗਣਗੇ।
ਹਾਂਜੀ।
ਇੱਥੇ ਓਨਾ ਕਿਰਾਇਆ ਭਾੜਾ ਬਚ ਜਾਂਦਾ।
ਬਚ ਜਾਂਦਾ।
ਹਾਂਜੀ।
ਚਲੋ, ਬਹੁਤ ਵਧੀਆ ਠੀਕ ਹੈ ਜੀ, ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਡਾਕਟਰ ਸਾਹਿਬ ਕੋਲ ਤੇ ਕਰਾਂਗੇ ਹੁਣ ਡਾਕਟਰ ਸਾਹਿਬ ਜੀ ਨਾਲ ਗੱਲਬਾਤ ਤੇ ਜਾਣਾਂਗੇ ਇੱਥੇ ਕੀ ਕੀ ਸਹੂਲਤਾਂ ਨੇ, ਕਿੱਦਾਂ ਕਿੱਦਾਂ ਦੇ ਇਲਾਜ ਇੱਥੇ ਕੀਤੇ ਜਾਂਦੇ ਨੇ।
ਠੀਕ ਠਾਕ ਹੈ ਜੀ। ਬਹੁਤ ਚੰਗੇ ਆ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਸਰ, ਤੁਸੀਂ ਸਾਡੇ ਦੇਖ ਰਹੇ ਜਿੰਨੇ ਵੀ ਵੀਰ ਭੈਣ ਵੀਡੀਓ ਤੇ, ਤੁਸੀਂ ਉਹਨਾਂ ਨੂੰ ਦੱਸੋਗੇ ਆਪਣੇ ਇੱਥੇ ਕੀ ਕੀ ਇਲਾਜ ਕੀਤਾ ਜਾਂਦਾ ਹੈ?
ਸਾਡੇ ਕੋਲ ਭਾਜੀ ਟੁੱਟੀਆਂ ਹੱਡੀਆਂ, ਜਿੱਦਾਂ ਜੋੜਾਂ ਦਾ ਨਿਕਲ ਜਾਣਾ, ਮੋਚ ਆ ਜਾਣੀ, ਡਿਸਕ ਦੀ ਪ੍ਰੋਬਲਮ।
ਹਾਂਜੀ।
ਠੀਕ ਹੈ ਜੀ, ਕੋਈ ਨਾੜਾਂ ਬਲੌਕ ਹੁੰਦੀਆਂ ਨੇ।
ਅੱਛਾ ਜੀ।
ਇਹਦੇ ਅਸੀਂ ਦੇਸੀ ਤੇ ਆਯੁਰਵੈਦਿਕ ਤੇ ਭਸਮਾਂ ਦੇ ਵਿੱਚ ਦਵਾਈਆਂ ਆਪ ਤਿਆਰ ਕਰਦੇ ਆ ਜੀ।
ਠੀਕ ਹੈ ਜੀ।
ਤੇ ਐਕਸ-ਰੇ ਵਗੈਰਾ ਸਾਡੇ ਕੋਲ ਆਪਣੇ ਹੋ ਜਾਂਦੇ, ਡਿਜੀਟਲ ਐਕਸ-ਰੇ ਇੱਥੇ ਜੀ।
ਅੱਛਾ ਜੀ, ਸਾਰਾ ਯਾਨੀ ਕਿ ਡਿਜੀਟਲ ਜੋ ਵੀ ਇੱਥੇ ਆਪ ਹੀ ਕਰਦੇ ਆ।
ਤੇ ਫਿਜ਼ੀਓਥੈਰੇਪੀ ਦਾ ਨਾਲ ਸਾਡਾ।
ਫਿਜ਼ੀਓਥੈਰੇਪੀ ਦਾ। ਕਿੱਦਾਂ ਕਿੱਦਾਂ ਦੇ ਕੇਸ ਆਪਾਂ ਜ਼ਿਆਦਾਤਰ ਇੱਥੇ ਜਿਹੜੇ ਹੱਲ ਕੀਤੇ ਆ?
ਤਕਰੀਬਨ ਹੀ ਸਾਡੇ ਕੋਲੇ ਜਿੱਦਾਂ ਰੋਜ਼ ਦੇ 60 ਤੋਂ 70 ਮਰੀਜ਼ ਨੇ।
ਅੱਛਾ ਜੀ।
ਤੇ ਤਕਰੀਬਨ ਹੀ ਬਾਬੇ ਦੀ ਕਿਰਪਾ ਨਾਲ ਸਾਰੇ ਠੀਕ ਹੀ ਹੁੰਦੇ ਆ ਜੀ।
ਠੀਕ ਹੈ ਜੀ। ਅੱਜ ਕੱਲ੍ਹ ਦੇ ਜਿੱਦਾਂ ਡਾਕਟਰ ਸਾਹਿਬ ਕੰਮ ਚੱਲਿਆ ਕਿ ਲੋਕਾਂ ਦੀ ਦਰਦ ਹੁੰਦੀ ਆ ਲੱਤ ਦੇ ਵਿੱਚ, ਸ਼ੈਟਿਕਾ ਦੀ ਦਰਦ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹਦੇ ਬਾਰੇ ਤੁਸੀਂ ਕੀ ਕਹਿੰਦੇ?
ਤੇ ਸਾਡਾ ਇਹਦਾ ਫਿਜ਼ੀਓਥੈਰੇਪੀ ਦਾ ਇਲਾਜ ਹੈ ਇਹਦਾ, ਤੇ ਨਾਲ ਦੇਸੀ ਆਯੁਰਵੈਦਿਕ ਭਸਮਾਂ ਦਿੰਦੇ ਆ ਅਸੀਂ, ਤੇ ਤੀਸਰੇ ਦਿਨ ਹੀ ਬਹੁਤ ਜ਼ਿਆਦਾ ਰਿਜ਼ਲਟ ਮਿਲ ਜਾਂਦਾ ਜੀ ਪੇਸ਼ੈਂਟ ਨੂੰ।
ਠੀਕ ਹੈ, ਉਹਨੂੰ ਮਤਲਬ ਲਗਾਤਾਰ ਆਉਣਾ ਪੈਂਦਾ 2-3 ਦਿਨ।
ਹਾਂ, ਇਹ ਕੋਈ ਮੰਨ ਕੇ ਚੱਲੋ 10 ਤੋਂ 12 ਕੁ ਵਾਰ ਆਉਣਾ ਪੈਂਦਾ ਘੱਟ ਤੋਂ ਘੱਟ।
ਠੀਕ ਹੈ ਜੀ, ਮਤਲਬ ਉਹਦਾ ਇਲਾਜ ਹੋ ਜਾਂਦਾ।
ਹਾਂਜੀ।
ਤੇ ਸਰਵਾਈਕਲ ਦਾ ਜੀ?
ਸਰਵਾਈਕਲ ਦਾ ਵੀ ਇਦਾਂ, ਸਰਵਾਈਕਲ ਜਲਦੀ ਜਿੱਦਾਂ ਤਿੰਨ ਤੋਂ ਚਾਰ ਕੁ ਵਾਰ ਆਉਣਾ ਪੈਂਦਾ ਜੀ।
ਤਿੰਨ ਚਾਰ ਵਾਰ ਆਉਣਾ ਪੈਂਦਾ। ਤੇ ਜਿੱਦਾਂ ਅੱਜ ਕੱਲ੍ਹ ਕਈਆਂ ਦੇ ਰੀੜ੍ਹ ਦੀ ਹੱਡੀ 'ਚ ਗੈਪ ਪੈ ਜਾਂਦਾ ਆ, ਕਈਆਂ ਦੇ
ਉਹਨਾਂ ਦੀ ਮੈਡੀਸਨ ਡੇਢ ਡੇਢ ਮਹੀਨਾ ਚੱਲਦੀ, ਜਿੱਦਾਂ 40 ਦਿਨ, 45 ਦਿਨ ਚੱਲਦੀ ਜੀ। ਤੇ ਤਕਰੀਬਨ ਜਿੱਦਾਂ ਪਹਿਲੇ ਦਿਨ ਆਪਾਂ ਫਸਟ ਟਾਈਮ ਐਕਸਰਾ ਕਰਦੇ ਆ, 40 ਦਿਨ ਦਵਾਈ ਖਵਾ ਕੇ ਫਿਰ ਦੁਬਾਰਾ ਕਰਦੇ ਆ।
ਠੀਕ ਹੈ।
ਉਹਦੇ ਵਿੱਚ ਗੈਪ ਦਾ ਤਕਰੀਬਨ ਹੀ ਜਿੱਦਾਂ ਮਿਨੀਮਮ ਠੀਕ ਹੋ ਜਾਂਦਾ ਜੀ।
ਤੇ ਕਈਆਂ ਦੇ ਜਿੱਦਾਂ ਗੋਡਿਆਂ ਦੇ ਵਿੱਚ ਗਰੀਸ ਖਤਮ ਹੋ ਜਾਂਦੀ ਹੈ ਜਾਂ ਗਰੀਸ
ਹਾਂਜੀ, ਇਹਦੀ ਵੀ ਗਲੂਕੋਜ਼ਾਮਾਈਨ ਤੇ ਨਾਲ ਆਯੁਰਵੈਦਿਕ ਭਸਮਾ ਵੈਦਨਾਥ ਦੀ ਜਿੱਦਾਂ ਆਪਾਂ ਓਰੀਜਨਲ ਦਿੰਦੇ ਆ ਤੇ ਬਹੁਤ ਜਲਦੀ ਰਿਕਵਰੀ ਹੁੰਦੀ ਗੋਡਿਆਂ ਦੀ।
ਮਤਲਬ ਕਹਿਣ ਦਾ ਇਹ ਆ ਕਿ ਤੁਸੀਂ ਜਿੰਨਾ ਵੀ ਕੰਮ ਆ ਸਾਰਾ, ਮਤਲਬ ਇਹ ਕਹਿਣ ਦਾ ਮਤਲਬ ਹੈ ਕਿ ਜਿਹੜਾ ਵੀ ਤੁਸੀਂ ਕੰਮ ਇਹ ਕਰਦੇ ਆ, ਦਵਾਈਆਂ ਦੇਸੀ ਮਤਲਬ ਆਯੁਰਵੈਦਿਕ ਤੇ ਕੁਝ ਅੰਗਰੇਜ਼ੀ ਨਾਲ ਵੀ ਕਰਦੇ ਆ।
ਹਾਂਜੀ।
ਹੋਰ ਕਿੱਦਾਂ ਕਿੱਦਾਂ ਤੁਹਾਡੇ ਕੋਲ ਇੱਥੇ ਕੇਸ ਆਏ ਜੀ?
ਸਾਡੇ ਕੋਲ ਟੁੱਟੀਆਂ ਭੱਜੀਆਂ, ਜਿੱਦਾਂ ਐਕਸੀਡੈਂਟ, ਤਕਰੀਬਨ ਜਿੱਦਾਂ ਨਾਰਮਲ ਜਿਹੜੇ ਆ, ਹਰੇਕ ਤਰ੍ਹਾਂ ਦੇ ਕੇਸ ਹੈਗੇ ਜੀ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਇੱਥੇ ਐਡਰੈਸ ਕੀ ਆ ਅਗਰ ਕਿਸੇ ਨੇ ਇੱਥੇ ਆਉਣਾ ਹੋਵੇ?
ਸਾਡਾ ਸ਼੍ਰੀ ਹਰਗੋਬਿੰਦਪੁਰ, ਤਲਵਾੜਾ ਰੋਡ, ਇਹ ਖਾਨ ਮਲੇਰਕੋਟਲੇ ਵਾਲੇ ਦੇ ਨਾਮ ਤੇ ਆ, ਸਾਹਮਣੇ ਬਾਬਾ ਫਰੀਦ ਦੀ ਜਗ੍ਹਾ ਜੀ।
ਠੀਕ ਹੈ ਜੀ।
ਮੇਰੇ ਕੋਲੇ ਜਿੱਦਾਂ ਕੋਈ ਜਿੰਨੇ ਵੀ ਕਬੱਡੀ ਪਲੇਅਰ ਨੇ, ਹਾਂਜੀ। ਸਾਰੇ ਦੀਆਂ ਆਯੁਰਵੈਦਿਕ ਭਸਮਾਂ ਮੇਰੇ ਕੋਲ ਤਿਆਰ ਹੁੰਦੀਆਂ ਨੇ ਜਿੱਦਾਂ।
ਅੱਛਾ, ਕਬੱਡੀ ਪਲੇਅਰ।
ਹਾਂਜੀ।
ਮਤਲਬ ਜਿਹੜੇ ਮਤਲਬ ਦੇਸ਼ ਔਰ ਵਿਦੇਸ਼ਾਂ ਵਿੱਚ ਵੀ
ਹਾਂਜੀ, ਸਾਰੇ ਇੰਟਰਨੈਸ਼ਨਲ ਜਿੰਨੇ ਵੀ ਖਿਡਾਰੀ ਆਪਣੇ ਕੋਲ ਸਾਰੇ ਬਕਾਇਦਾ ਹੁੰਦੇ ਆ, ਆਪਣੇ ਇੰਸਟਾਗ੍ਰਾਮ ਦੇ ਉੱਤੇ ਚੜ੍ਹੇ ਹੋਏ ਨੇ ਜਿੱਦਾਂ।
ਠੀਕ ਹੈ ਜੀ। ਤੇ ਇੱਥੇ ਜਿਹੜਾ ਆਪਣਾ ਮੋਬਾਈਲ ਨੰਬਰ ਕੀ ਹੈ ਜੀ?
9855173748।
ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਇਹ ਸਨ ਡਾਕਟਰ ਸਾਹਿਬ ਤੇ ਇਹਨਾਂ ਨਾਲ ਅਸੀਂ ਕੀਤੀ ਗੱਲਬਾਤ। ਸੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ, ਜਰੂਰ ਸ਼ੇਅਰ ਕਰਨਾ, ਕਿਉਂਕਿ ਤਾਂ ਜੋ ਕਿਸੇ ਵੀ ਵੀਰ ਭੈਣ ਨੂੰ ਕੋਈ ਪ੍ਰੋਬਲਮ ਹੋਵੇ ਤਾਂ ਇੱਥੇ ਆ ਕੇ ਉਹ ਆਪਣਾ ਜਿਹੜਾ ਉਸ ਪ੍ਰੋਬਲਮ ਤੋਂ ਨਿਜਾਤ ਪਾ ਸਕੇ। ਸੋ ਮਿਲਾਂਗੇ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ, ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ, ਕਿੱਥੋਂ ਆਏ ਤੁਸੀਂ?
ਅਸੀਂ ਮਤਲਬ ਘੁਮਾਣ ਤੋਂ ਆਏ ਹਾਂ।
ਘੁਮਾਣ ਆ ਜਿਹੜਾ ਅੱਗੇ ਪੈਂਦਾ ਮਹਿਤੇ ਲਾਗੇ।
ਮਹਿਤੇ ਚੌਂਕ ਜੀ।
ਅੱਛਾ, ਕੀ ਪ੍ਰੋਬਲਮ ਸੀਗੀ ਆਪਾਂ ਨੂੰ?
ਪ੍ਰੋਬਲਮ ਮੇਰੇ ਸੱਟ ਲੱਗ ਗਈ ਸੀ ਇੱਥੇ ਪਸਲੀਆਂ ਤੇ।
ਅੱਛਾ ਜੀ।
ਦੱਬ ਆ ਗਈ ਸੀ।
ਦੱਬ ਆ ਗਈ ਸੀ, ਠੀਕ ਹੈ।
ਦੱਬ ਦੇ ਕਾਰਨ ਮਤਲਬ ਮੇਰੇ ਕੋਲ ਉੱਠਿਆ ਨਹੀਂ ਜਾਂਦਾ ਹੈਗਾ ਤੇ ਮਤਲਬ ਤਿੰਨ ਚਾਰ ਵਾਰੀ ਮੈਂ ਨਾ ਆਇਆ ਭਾਜੀ ਉਹਨਾਂ ਕੋਲ।
ਅੱਛਾ ਜੀ।
ਤੇ ਮਤਲਬ ਐਤਕਾਂ ਚੌਥੀ ਪੱਟੀ ਹੈ ਮੇਰੇ।
ਤੇ ਫਰਕ ਹੈ ਜੀ?
ਮਤਲਬ ਬੜਾ ਫਰਕ ਹੈ ਅੱਗੇ ਨਾਲੋਂ।
ਮਤਲਬ 100 ਚੋਂ ਕਿੰਨੇ ਪਰਸੈਂਟ ਕਹਿ ਸਕਦੇ ਆ ਜੀ?
ਮਤਲਬ 99 ਚੋਂ 80% ਹੈਗਾ।
80% ਫਰਕ ਪੈ ਗਿਆ ਤੁਹਾਨੂੰ ਇੱਥੇ ਆਉਣ ਨਾਲ।
ਹਾਂਜੀ।
ਤੇ ਪਹਿਲਾਂ ਵੀ ਕਿਤੇ ਦਿਖਾ ਲਿਆ?
ਪਹਿਲਾਂ ਵੀ ਦਿਖਾਇਆ ਸੀ ਦੋ ਜਗ੍ਹਾ।
ਅੱਛਾ ਜੀ।
ਮਤਲਬ ਕੋਈ ਮਤਲਬ ਉਹਦੇ ਬਣੀ ਹੈਗੀ।
ਗੱਲ ਨਹੀਂ ਬਣੀ ਜੀ। ਮਤਲਬ ਇੱਥੇ ਆ ਕੇ ਫਰਕ ਪਿਆ।
ਚੌਥੀ ਪੱਟੀ ਕਰਾਉਣ ਲੱਗਾ।
ਅੱਛਾ ਜੀ।
ਮਤਲਬ ਉਹਦੇ ਨਾਲ ਬੜਾ ਮਤਲਬ ਜ਼ਮੀਨ ਅਸਮਾਨ ਦਾ।
ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਵੀਡੀਓ ਦੇਖ ਰਹੇ ਆ?
ਜਿਹੜੇ ਵੀਰ ਭਰਾ ਦੇਖਣ ਡਏ ਆ ਤੇ ਮੈਂ ਤਾਂ ਨਾ ਵੀ ਭਾਜੀ ਉਹਨਾਂ ਕੋਲ ਮਤਲਬ ਜੇ ਕਿਸੇ ਨੂੰ ਮੁਸ਼ਕਲ ਹੈ, ਪ੍ਰੋਬਲਮ ਹੈ, ਤੋ ਮਤਲਬ ਆਉਣ ਤੇ ਭਾਜੀ ਮਤਲਬ ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਕਰਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ, ਤੁਹਾਨੂੰ ਇੱਥੇ ਆ ਕੇ ਕੀ ਫਰਕ ਪਿਆ ਤੇ ਕੀ ਪ੍ਰੋਬਲਮ ਸੀ ਪਹਿਲਾਂ?
ਮੈਨੂੰ ਇੱਥੇ ਆ ਕੇ ਵੀਰ ਜੀ ਬਹੁਤ ਵਧੀਆ ਲੱਗਾ, ਫਰਕ ਪਿਆ। ਪਹਿਲੇ ਮੈਂ ਕਾਫੀ ਜਗ੍ਹਾ ਮੈਡੀਸਨ ਖਾਧੀ ਸੀਗੀ।
ਅੱਛਾ ਜੀ।
ਮਤਲਬ ਜਦ ਤੱਕ ਖਾਣੀ ਤਬ ਤੱਕ ਹੀ ਫਰਕ ਰਹਿਣਾ। ਇੱਥੇ ਆਉਣ ਦੇ ਨਾਲ ਮੈਨੂੰ 20 ਦਿਨ ਮੈਡੀਸਨ ਖਾਧੀ ਆ ਮੈਂ ਤੇ ਅੱਜ
ਮਤਲਬ 20 ਦਿਨਾਂ ਤੁਹਾਨੂੰ ਫਰਕ ਪੈ ਗਿਆ?
ਹਾਂਜੀ, ਫਰਕ ਪੈ ਗਿਆ ਬਿਲਕੁਲ ਵਧੀਆ।
ਕੀ ਪ੍ਰੋਬਲਮ ਕੀ ਸੀਗੀ ਆਪਾਂ ਨੂੰ?
ਆਪਾਂ ਗੋਡਾ ਥੋੜਾ ਗਰੀਸ ਘੱਟ ਹੀ, ਫਿਸਲ ਗਿਆ ਸੀਗਾ ਪੈਰ, ਥੋੜੀ ਗੋਡੇ 'ਚ ਪ੍ਰੋਬਲਮ ਸੀ।
ਤੇ ਬਾਕੀ ਤੁਸੀਂ ਡਾਕਟਰ ਕੀ ਕਹਿੰਦੇ ਸੀ ਹੋਰ ਜਿਹੜੇ ਜਿਨ੍ਹਾਂ ਕੋਲ ਤੁਸੀਂ ਗਏ ਇਲਾਜ ਕਰਾਇਆ?
ਉਹਨਾਂ ਨੇ ਕੁਛ ਨਹੀਂ ਮੈਨੂੰ ਇਹੋ ਜਿਹਾ ਦੱਸਿਆ। ਇੱਥੇ ਆ ਕੇ ਐਕਸਰਾ ਕੀਤਾ ਤੇ ਉਹ ਹੱਡੀ ਫ੍ਰੈਕਚਰ ਸੀਗੀ, ਉਹ ਵੀ ਗੁਰੂ ਦੀ ਕਿਰਪਾ ਨਾਲ ਠੀਕ ਹੋਈ। ਹੁਣ ਗੋਡਾ ਹੀ ਮਹਾਰਾਜ ਦੀ ਕਿਰਪਾ, ਚੜ੍ਹਦੀ ਕਲਾ, ਵਾਹਿਗੁਰੂ।
ਭਾਜੀ, ਕਿੱਥੋਂ ਆਏ ਤੁਸੀਂ?
ਢੋਡੀ ਨੂੰ ਆਏ ਪਏ, ਅਟਾਰੀ ਲਾਗੋਂ।
ਅਟਾਰੀ ਬਾਰਡਰ ਤੋਂ ਜੀ?
ਅਟਾਰੀ ਬਾਰਡਰ ਲਾਗੋਂ।
ਅੱਛਾ, ਕੀ ਪ੍ਰੋਬਲਮ ਸੀਗੀ ਆਪਾਂ ਨੂੰ?
ਪ੍ਰੋਬਲਮ ਆ ਲੱਤ ਦਰਦ ਹੁੰਦੀ ਸੀ ਮੇਰੇ, ਇੱਥੋਂ ਲੱਗ ਕੇ ਸਾਰੀ ਥੱਲੇ ਤੱਕ ਹੁੰਦੀ ਸੀ।
ਅੱਛਾ ਜੀ, ਤੇ ਹੁਣ ਕਿੱਦਾਂ, ਫਰਕ ਹੈ ਜੀ?
ਹੁਣ ਅੱਗੇ ਨਾਲੋਂ ਫਰਕ ਹੈ, ਮੈਂ ਸਿੱਧਾ ਖਲੋ ਜਾਨਾ ਨਾ।
ਅੱਛਾ ਜੀ, ਕਿੰਨੀ ਵਾਰੀ ਆਉਣ ਨਾਲ ਫਰਕ ਪੈ ਗਿਆ ਆਪਾਂ ਨੂੰ?
ਦੋ ਵਾਰੀ, ਤੀਜੀ ਵਾਰ ਆਇਆ ਹੁਣ ਮੈਂ।
ਅੱਛਾ, ਪਹਿਲਾਂ ਤੁਰਦੇ ਹੁੰਦਾ ਸੀਗਾ?
ਪਹਿਲਾਂ ਨਹੀਂ, ਪਹਿਲਾਂ ਏਦਾਂ ਤੁਰਦਾ ਸੀਗਾ ਮੈਂ।
ਅੱਛਾ ਜੀ, ਹੁਣ ਮੈਂ ਚੱਲ ਕੇ ਦਿਖਾ ਦਿਓ ਜੀ।
ਹੁਣ ਆ ਥੋੜਾ ਸਿੱਧਾ ਹੋ ਗਿਆ।
ਅੱਛਾ, ਸਿੱਧੇ ਹੋ ਗਏ, ਮਤਲਬ ਚੱਲਣ ਫਿਰਨ ਦੇ ਵਿੱਚ ਹੁਣ ਆਸਾਨੀ ਹੋ ਗਈ ਆ।
ਥੋੜਾ ਫਰਕ ਪੈ ਗਿਆ।
ਮਤਲਬ ਇੱਥੇ ਡਾਕਟਰ ਸਾਹਿਬ ਦੇ ਆਉਣ ਨਾਲ ਫਰਕ ਪੈ ਗਿਆ।
ਹਾਂਜੀ।
ਤੇ ਪਹਿਲਾਂ ਹੋਰ ਵੀ ਕਿਤੇ ਦਿਖਾਇਆ ਜੀ?
ਬੜੀ ਜਗ੍ਹਾ ਦਿਖਾ, 1.5 ਸਾਲ ਤੋਂ ਵੱਧ ਹੋ ਗਿਆ ਜੀ।
ਅੱਛਾ, 1.5 ਸਾਲ ਤੋਂ ਬਹੁਤ ਜਗ੍ਹਾ ਕੋਈ ਮਤਲਬ ਫਰਕ ਨਹੀਂ ਪਿਆ?
ਹੋ ਗਿਆ, ਹਾਂਜੀ। ਫਰਕ ਥੋੜਾ ਬਹੁਤਾ ਪੈਂਦਾ, ਇੰਨਾ ਨਹੀਂ ਪੈਂਦਾ।
ਪੈਂਦਾ ਨਹੀਂ ਸੀ। ਤੇ ਉਹ ਜਾਂ ਫਿਰ ਦਵਾਈਆਂ ਦੂਜੀਆਂ ਸਟੀਰੋਇਡ ਵਗੈਰਾ ਜਾਂ ਦੇ ਦਿੰਦੇ ਸੀ ਨਾ ਦਰਦ ਵਾਲੀਆਂ।
ਹਾਂਜੀ, ਹਾਂਜੀ।
ਤੇ ਇੱਥੇ ਆ ਕੇ ਮਤਲਬ ਆਪਾਂ ਨੂੰ ਫਰਕ ਪੈ ਗਿਆ।
ਫਰਕ ਪੈ ਗਿਆ।
ਚਲੋ, ਬਹੁਤ ਬਹੁਤ thank you ਜੀ ਤੁਹਾਡਾ।
ਹਾਂਜੀ।